ਹਰ ਜਨ ਰਾਮ ਨਾਮ ਗੁਣ ਗਾਵੈ। ਜੇ ਕੋਈ ਨਿੰਦ ਕਰੈ ਹਰਿ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਹਰਿ ਆਪੇ ਹੀ ਮਤ ਦੇਵੇ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਬੈਰਾੜੀ ਰਾਗ, ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਉਚਾਰਨ ਕਰਦੇ ਹਨ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਹਰੀ ਪਰਮਾਤਮਾ ਦਾ ਪਿਆਰਿਓ ਪਿਆਰਾ, ਹਰੀ ਪਰਮਾਤਮਾ ਨਾਲ ਜੁੜੀ ਹੋਈ ਸੁਰਤੀ ਵਾਲਾ ਮਨੁੱਖ, ਹਰੀ ਪਰਮਾਤਮਾ ਦਾ ਭਗਤ, ਉਹ ਸਦਾ ਹੀ ਹਰੀ ਪਰਮਾਤਮਾ ਦੇ ਸਦਾ ਗੁਣ ਗਾਉਂਦਾ ਹੈ। ਜੇ ਕੋਈ ਉਸ ਦੀ ਨਿੰਦਿਆ ਵੀ ਕਰੇ ਤੇ ਪਿਆਰਿਓ, ਆਪਣਾ ਸੁਭਾਅ ਨਹੀਂ ਬਦਲਦਾ, ਉਹ ਹਰੀ ਪਰਮਾਤਮਾ ਦੇ ਗੁਣ ਗਾਈ ਜਾਂਦਾ। ਜਿਸ ਵੇਲੇ ਗੁਰੂ ਅੰਗਦ ਸਾਹਿਬ ਜੀ ਗੋਇੰਦਵਾਲ ਵਿਖੇ ਰਹਿ ਰਹੇ ਸਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਅਵਸਥਾ ਨਹੀਂ ਸੀ ਬਣੀ, ਜਿਵੇਂ ਕਿ ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਲੋਕ ਜਾਂਦੇ ਨੇ ਮਾਤਾ ਦੇ, ਕੋਈ ਚਿੰਤਪੁਰਨੀ ਜਾਂਦਾ ਹੈ, ਕੋਈ ਜਵਾਲਾ ਜੀ ਜਾਂਦਾ ਹੈ, ਕੋਈ ਕਾਂਗੜਾ ਜਾਂਦਾ ਹੈ। ਪਿਆਰਿਓ, ਇਸੇ ਤਰ੍ਹਾਂ ਹੀ ਆਪਣੇ ਸੰਗੀਆਂ ਦੇ ਨਾਲ ਉਹ ਵੀ ਮਾਤਾ ਦੇ ਮੰਦਰਾਂ 'ਤੇ ਜਾਂਦੇ ਸੀ। ਜਿਤਨਾ ਚਿਰ ਸੋਝੀ ਨਾ ਪਿਆਰੇ ਹੋਵੇ ਤੇ ਜਿਸ ਤਰ੍ਹਾਂ ਕੋਈ ਕਿਸੇ ਨੂੰ ਕਹਿੰਦਾ ਹੈ ਉਸ ਤਰੀਕੇ ਨਾਲ ਤੁਰ ਪੈਂਦਾ ਹੈ। ਹੁਣ ਯਾਤਰਾ ਕਰਕੇ ਵਾਪਸ ਆਉਂਦਿਆਂ ਨੂੰ ਇੱਕ ਭਗਵੇਂ ਕੱਪੜਿਆਂ ਵਾਲਾ ਸਾਧੂ ਮਿਲਿਆ, ਸੰਗ ਬਣ ਗਿਆ। ਚੱਲਦਿਆਂ ਚੱਲਦਿਆਂ 2 ਦਿਨ 3 ਦਿਨ ਲੱਗੇ, ਬੜਾ ਪਿਆਰ ਪੈ ਗਿਆ। ਸਾਧੂ ਜਨ ਕੋਲੋਂ ਬਚਨ ਬਲਾਸ ਸੁਣਦਿਆਂ ਸੁਣਦਿਆਂ ਆਪਣੇ ਨਗਰ ਬਾਸਰਕੇ ਪਹੁੰਚ ਗਏ ਔਰ ਸਾਧੂ ਅੱਗੇ ਬੇਨਤੀ ਕੀਤੀ, ਉਹਨੇ ਅੱਗੇ ਜਾਣਾ ਸੀ। ਕਹਿਣ ਲੱਗੇ ਕਿ ਐ ਸਾਧੂ ਜਨ, ਐ ਰੱਬ ਦੇ ਪਿਆਰੇ ਭਗਤ, ਤੇਰੀਆਂ ਗੱਲਾਂ ਬੜੀਆਂ ਪਿਆਰੀਆਂ ਨੇ, ਤੇਰੇ ਨਾਲ ਪਿਆਰ ਬੜਾ ਬਣਿਆ ਹੈ, ਤੂੰ ਸਾਡੇ ਨਾਲ ਸਾਡੇ ਘਰ ਵਿੱਚ ਚੱਲ, ਨਾਲੇ ਆਰਾਮ ਕਰ ਲੈ, ਨਾਲੇ ਪ੍ਰਸ਼ਾਦਾ ਪਾਣੀ ਛਕ ਲਈ। 4-5 ਦਿਨ ਦਾ ਸੰਗ ਸੀ, ਉਹ ਰੱਬ ਦਾ ਪਿਆਰਾ ਮੰਨ ਗਿਆ। ਗ੍ਰਹਿ ਵਿਖੇ ਆਏ, ਹੱਥ ਮੂੰਹ ਧੁਆਇਆ, ਦੀਆ ਆਦਰ ਲਿਆ ਬੁਲਾਏ, ਪ੍ਰਸਾਦਾ ਪਾਣੀ ਸੋਹਣਾ ਤਿਆਰ ਕੀਤਾ। ਪ੍ਰਸਾਦਾ ਪਾਣੀ ਸਾਧੂ ਦੇ ਅੱਗੇ ਰੱਖਿਆ ਤੇ ਅਚਨਚੇਤ ਪਤਾ ਨਹੀਂ ਕਿੱਥੋਂ ਪਰਮੇਸ਼ਰ ਦੀ ਕਿਰਪਾ ਦੀ ਆਵਾਜ਼ ਉੱਠੀ। ਉਹ ਸਾਧੂ ਕਹਿਣ ਲੱਗਾ, ਬਾਬਾ ਅਮਰਦਾਸ ਬਜ਼ੁਰਗ ਸੀ ਨਾ, ਬਾਬਾ ਅਮਰਦਾਸ ਜੀ ਗੁਰੂ ਧਾਰਨ ਕੀਤਾ ਤੇ ਉਹਨਾਂ ਦੇ ਮੂੰਹੋਂ ਸੱਚੇ ਬੋਲ ਨਿਕਲੇ, ਨਹੀਂ ਅਜੇ ਤੱਕ ਮੈਂ ਗੁਰੂ ਧਾਰਨ ਨਹੀਂ ਕੀਤਾ।
ਧੱਕੇ ਦੇ ਨਾਲ ਥਾਲੀ ਭੁਆ ਕੇ ਗਾਂਹ ਵਗਾਹ ਕੇ ਮਾਰੀ। ਕਹਿਣ ਲੱਗਾ, 4 ਦਿਨ ਦਾ ਸੰਗ ਇੱਕ ਨਿਗੁਰੇ ਬੰਦੇ ਦਾ ਕੀਤਾ ਔਰ ਇੱਕ ਨਿਗੁਰੇ ਬੰਦੇ ਦੇ ਕੋਲੋਂ ਪ੍ਰਸ਼ਾਦਾ ਛਕਣ ਲੱਗਾ ਸੀ। ਕਹਿੰਦਾ, ਮੇਰਾ ਜੀਵਨ ਧ੍ਰਿਗ ਹੋ ਜਾਣਾ ਸੀ। ਹੁਣ ਪਿਆਰਿਓ, ਧ੍ਰਿਗ ਇੱਕ ਐਸੀ ਗਾਲ ਹੈ, ਗੰਦੀਆਂ ਮੰਦੀਆਂ ਤਿੰਨ ਗਾਲਾਂ ਕੱਢ ਲਓ ਤੇ ਇੱਕ ਵਾਰ ਧ੍ਰਿਗ ਕਹਿ ਦਿਓ, ਬਰੋਬਰ ਹੈ। ਕਹਿੰਦਾ, ਧ੍ਰਿਗ ਤੇਰਾ ਜੀਵਨ। ਬਾਬੇ ਅਮਰਦਾਸ ਦੇ ਦਿਲ ਤੇ ਇੰਨੀ ਸੱਟ ਵੱਜੀ। ਘਰੇ ਆਇਆ, ਸਾਧੂ ਚਲਾ ਗਿਆ। ਮਨ ਦੇ ਵਿੱਚ ਕੋਈ ਸਤਿਗੁਰੂ ਦੇ ਮਿਲਣ ਦੀ ਤਾਂਘ ਜ਼ਰੂਰ ਆਉਂਦੀ ਹੈ, ਪਰ ਮਨ ਬਹੁਤ ਉਦਾਸ ਹੋ ਗਿਆ। ਹੁਣ ਦੂਜੇ ਭਰਾ ਦੀ ਜਿਹੜੀ ਨੂੰਹ, ਉਹ ਜਦੋਂ ਸਵੇਰੇ ਦੁੱਧ ਰਿੜਕਦੀ ਹੈ ਤੇ ਪਿਆਰਿਓ, ਆਸਾ ਜੀ ਦੀ ਵਾਰ ਦੀ ਬਾਣੀ ਉਚਾਰਦੀ ਹੈ। ਜਦੋਂ ਬੜੇ ਆਨੰਦ ਦੇ ਨਾਲ ਬਾਣੀ ਪੜ੍ਹਦੀ ਹੈ ਨਾ, ਤੇ ਕੰਨ ਲਾ ਕੇ ਗੁਰੂ ਅਮਰਦਾਸ ਜੀ ਸੁਣਦੇ ਨੇ। ਉਦੋਂ ਇਸ ਤਰ੍ਹਾਂ ਨਹੀਂ ਸੀ, ਪਰਿਵਾਰ ਦੇ ਦੋ ਜੀ ਤੇ ਦੋਵੇਂ ਵੱਖਰੇ। ਉਦੋਂ ਘੱਟੋ ਘੱਟ 15-15, 20-20, 50-50 ਜੀ ਇਕੱਠੇ ਰਹਿੰਦੇ ਸਨ, ਇੱਕ ਘਰ ਹੁੰਦਾ ਸੀ। ਕਹਿਣ ਲੱਗੇ, ਪੁੱਤਰ, ਇਹ ਕਿੰਨਾਂ ਦੀ ਬਾਣੀ ਹੈ? ਬਾਣੀ ਦੇ ਵਿੱਚ ਖਿੱਚ ਬੜੀ ਹੈ। ਕਹਿਣ ਲਈ ਲੱਗੇ ਕਿ ਇਹ ਬਾਬੇ ਨਾਨਕ ਦੇ ਘਰ ਦੀ ਬਾਣੀ ਹੈ, ਬਾਬੇ ਨਾਨਕ ਦੀ ਰਚੀ, ਤੇ ਉਹਨਾਂ ਦੀ ਜਗ੍ਹਾ ਤੇ ਗੁਰੂ ਅੰਗਦ ਦੇਵ ਜੀ ਬਿਰਾਜਮਾਨ ਨੇ ਗੋਇੰਦਵਾਲ ਵਿਖੇ। ਕਹਿਣ ਲੱਗੇ, ਪੁੱਤਰ, ਮੈਨੂੰ ਉੱਥੇ ਲੈ ਚੱਲ। ਸੱਟ ਬੜੀ ਵੱਜੀ ਸੀ ਨਾ, ਕਿਉਂ ਉਹ ਭਗਵੇਂ ਕੱਪੜਿਆਂ ਵਾਲਾ ਸਾਧੂ ਜਿਹੜਾ ਸੀ ਕਹਿ ਗਿਆ ਕਿ ਤੂੰ ਨਿਗੁਰਾ ਹੈ, ਤੇਰਾ ਗੁਰੂ ਕੋਈ ਨਹੀਂ, ਤੇਰੇ ਕੋਲੋਂ ਪ੍ਰਸ਼ਾਦਾ ਨਹੀਂ ਛਕਣਾ। ਕਹਿਣ ਲੱਗਾ, ਮੈਂ ਸੇਵਾ ਕਿਵੇਂ ਕਮਾਵਾਂਗਾ ਜੇ ਮੇਰਾ ਗੁਰੂ ਹੀ ਨਾ ਹੋਇਆ? ਜੇ ਕਿਸੇ ਨੂੰ ਖਾਣਾ ਖਵਾ ਵੀ ਦੇਵਾਂਗਾ, ਅਗਲਾ ਨਾ ਵੀ ਪੁੱਛੇਗਾ ਤੇ ਗੁਨਾਹਗਾਰ ਤਾਂ ਮੈਂ ਹੀ ਹੋਵਾਂਗਾ ਨਾ। ਸੋ ਪਿਆਰਿਓ, ਗੁਰੂ ਅਮਰਦਾਸ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਵਾਸਤੇ ਪਹੁੰਚੇ ਨੇ। ਬੜਾ ਆਨੰਦ ਆਇਆ ਔਰ ਦੇਖ ਕੇ ਗੁਰੂ ਅੰਗਦ ਦੇਵ ਜੀ ਵੀ ਬੜੇ ਪ੍ਰਸੰਨ ਹੋਏ। ਉਸ ਵੇਲੇ ਪਿਆਰਿਓ, ਲੰਗਰ ਦੇ ਵਿੱਚ ਪੰਗਤ ਚੱਲਦੀ ਹੈ, ਪ੍ਰਸ਼ਾਦਾ ਛਕਿਆ।
ਤੇ ਉੱਥੋਂ ਦੇ ਹੋ ਕੇ ਰਹਿ ਗਏ। ਉੱਥੋਂ ਦੀ ਲੀਲਾ ਵੇਖ ਕੇ, ਉਮਰ ਦੇ ਵਿੱਚ ਬਹੁਤ ਵੱਡੇ ਨੇ ਗੁਰੂ ਅੰਗਦ ਦੇਵ ਜੀ ਨਾਲੋਂ, ਤੇ ਰਿਸ਼ਤੇਦਾਰੀ ਕੁੜਮਾਚਾਰੀ ਵਾਲੀ ਹੈ। ਹੁਣ ਪਿਆਰਿਓ, ਜਿਸ ਵੇਲੇ ਗੁਰੂ ਅੰਗਦ ਦੇਵ ਜੀ ਆਪਣੇ ਆਸਣਾਂ ਤੇ ਬੈਠੇ ਨੇ, ਮੱਥਾ ਰਗੜਿਆ, ਮੱਥਾ ਟੇਕਿਆ ਤੇ ਡਿੱਗ ਪਏ, ਅੱਖਾਂ ਦੇ ਵਿੱਚੋਂ ਨੀਰ ਵਗ ਰਿਹਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਭਲਿਆ ਪੁਰਸ਼ਾ, ਕੀ ਗੱਲ ਹੈ? ਕਹਿਣ ਲੱਗੇ, ਜੀ ਇੱਕ ਦਿਲ ਤੇ ਬੜੀ ਵੱਡੀ ਸੱਟ ਵੱਜੀ ਆ, ਉਹਦਾ ਹੱਲ ਕਰੋ। ਉਹਨਾਂ ਨੇ ਸਾਰਾ ਹਾਲ ਦੱਸਿਆ ਕਿ ਇਸ ਤਰ੍ਹਾਂ 4 ਦਿਨ ਦਾ ਸੰਗ ਕੀਤਾ, ਇੱਕ ਸਾਧੂ ਆਇਆ, ਪ੍ਰਸ਼ਾਦਾ ਛਕਾਉਣ ਲੱਗੇ, ਉਹਨੇ ਨਹੀਂ ਛਕਿਆ। ਕਹਿਣ ਲੱਗੇ, ਤੇਰਾ ਗੁਰੂ ਹੀ ਕੋਈ ਨਹੀਂ, ਤੇਰੇ ਕੋਲੋਂ ਪ੍ਰਸ਼ਾਦਾ ਨਹੀਂ ਛਕਣਾ, ਮਨ ਤੇ ਬੜੀ ਵੱਡੀ ਸੱਟ ਵੱਜੀ ਹੈ ਤੇ ਮੈਂ ਤੁਹਾਨੂੰ ਗੁਰੂ ਧਾਰਨ ਕਰਨ ਵਾਸਤੇ ਇੱਥੇ ਪਹੁੰਚਿਆ। ਹੁਣ ਪਿਆਰਿਓ, ਗੁਰੂ ਬਣਾਉਣਾ ਤੇ ਚੇਲਾ ਬਣਨਾ ਸੌਖੀ ਜਿਹੀ ਗੱਲ ਨਹੀਂ ਜੇ, ਬੜੇ ਇਮਤਿਹਾਨ ਹੁੰਦੇ ਆ। ਕਹਿਣ ਲੱਗੇ, ਠੀਕ ਹੈ ਭਲੇ ਪੁਰਸ਼, ਠੀਕ ਹੈ, ਤੂੰ ਇੰਜ ਕਰਨਾ ਹੈ ਕਿ ਤੂੰ ਰੋਜ਼ਾਨਾ ਸਾਨੂੰ ਇਸ਼ਨਾਨ ਕਰਾਉਣਾ ਹੈ। ਹੁਣ ਪਿਆਰਿਓ, ਉਸ ਟਾਈਮ ਦੇ ਉੱਤੇ ਕਿਤੇ ਕਿਤੇ ਖੂਹ ਸਨ, ਨਲਕਿਆਂ ਦਾ, ਟਿਊਬਵੈੱਲਾਂ ਦਾ ਨਾਮੋ ਨਿਸ਼ਾਨ ਨਹੀਂ ਸੀ ਹੁੰਦਾ, ਤੇ ਲਾਗੇ ਦਰਿਆ ਵਗਦਾ ਸੀ, ਦਰਿਆ ਬਿਆਸਾ। ਅੰਮ੍ਰਿਤ ਵੇਲੇ ਉੱਠਣਾ, ਗਾਗਰ ਮੋਢੇ ਤੇ ਟਿਕਾ ਲੈਣੀ, 80 ਸਾਲ ਦੀ ਉਮਰ ਹੈ, ਮੋਢੇ ਤੇ ਗਾਗਰ ਰੱਖ ਕੇ ਪਾਣੀ ਦੀ, ਜਲ ਦੀ ਗਾਗਰ ਭਰ ਕੇ ਲਿਆ ਕੇ ਤੇ ਸਤਿਗੁਰਾਂ ਦਾ ਇਸ਼ਨਾਨ ਕਰਾਉਣਾ। ਇੱਕ ਦਿਨ ਐਸਾ ਹੋਇਆ, ਇਮਤਿਹਾਨ ਵੀ ਪੂਰੇ ਹੁੰਦੇ ਨੇ ਪਿਆਰਿਓ, ਕਾਲੀ ਬੋਲੀ ਰਾਤ, ਬੱਦਲ ਬਣਿਆ ਹੋਇਆ, ਹਨੇਰਾ ਇਤਨਾ ਕਿਆ ਕਿ ਇੱਕ ਦੂਜੇ ਦੇ ਹੱਥ ਨੂੰ ਹੱਥ ਵੀ ਨਜ਼ਰ ਨਹੀਂ ਆਉਂਦਾ। ਜਲ ਦੀ ਗਾਗਰ ਭਰ ਲਿਆਂਦੀ, ਮੋਢੇ ਤੇ ਰੱਖੀ ਹੋਈ ਹੈ ਤੇ ਜਦੋਂ ਪਿਆਰਿਓ ਗਾਗਰ ਲੈ ਕੇ ਨਗਰ ਦੇ ਲਾਗੇ ਆਏ, ਅੱਗੇ ਜਲਾਹਿਆਂ ਦੇ ਘਰ ਸੀ, ਉਹਨਾਂ ਨੇ ਖੱਡੀ ਪੱਟੀ ਹੋਈ ਸੀ। ਅੱਗੇ ਕਿੱਲਾ ਸੀ, ਕਿੱਲੇ ਦੇ ਨਾਲ ਪੈਰ ਅੜਿਆ, ਪਿਆਰਿਓ ਡਿੱਗ ਪਏ। ਡਿੱਗਣ ਦੇ ਨਾਲ ਬਜ਼ੁਰਗ ਸੀਗੇ, ਮੋਢੇ ਤੇ ਜਿਹੜੀ ਗਾਗਰ ਸੀ ਉਹ ਵੀ ਮੋਢੇ ਤੋਂ ਲਹਿ ਕੇ ਥੱਲੇ ਜਦੋਂ ਜ਼ੋਰ ਨਾਲ ਵੱਜੀ, ਖੜਕਾ ਹੋਇਆ। ਪਰ ਪਿਆਰਿਓ, ਭਰੀ ਗਾਗਰ ਜਲ ਦੀ ਨਹੀਂ ਡੁੱਲਣ ਦਿੱਤੀ। ਓਨੇ ਚਿਰ ਨੂੰ ਘੁਸਰ ਮੁਸਰ ਕਰਦੇ ਜੁਲਾਹਾ ਜੁਲਾਹੀ ਉੱਠੇ, ਕਹਿਣ ਲੱਗੇ, ਕੌਣ ਹੈ? ਤੇ ਦੂਸਰੀ ਚੋਟ ਪਿਆਰਿਓ ਫਿਰ ਵੱਜੀ। ਉਹ ਜੁਲਾਹੇ ਦੀ ਘਰ ਵਾਲੀ ਕਹਿੰਦੀ, ਅਮਰੂ ਨਥਾਵਾਂ ਹੋਣਾ, ਕੁੜਮਾਂ ਦੇ ਆਣ ਕੇ ਪਾਣੀ ਢੋਂਦਾ ਹੈ, ਹੋਰ ਕੌਣ ਹੋਣਾ?
ਮਨ ਦੇ ਵਿੱਚ ਕ੍ਰੋਧ ਜਾਗਿਆ, ਕਿਉਂਕਿ ਅਜੇ ਤਪੱਸਿਆ ਪੂਰੀ ਨਹੀਂ ਸੀ ਨਾ ਹੋਈ। ਕਹਿਣ ਲੱਗਾ, ਮੈਂ ਤਾਂ ਥਾਂ ਵਾਲਾ ਹਾਂ, ਹੁਣ ਮੈਂ ਗੁਰੂ ਵਾਲਾ ਹਾਂ, ਝੱਲੀਏ ਐਸੇ ਬੋਲ ਨਾ ਬੋਲ। ਮੋਢੇ ਤੇ ਗਾਗਰ ਰੱਖ ਕੇ ਤੇ ਸਤਿਗੁਰਾਂ ਦੇ ਆਣ ਕੇ ਇਸ਼ਨਾਨ ਪਾਣ ਕਰਾਏ ਨੇ। ਦਿਨ ਚੜ੍ਹਿਆ, ਉਹ ਜਲਾਹੀ ਨੂੰ ਵਾਕਈ ਝੱਲ ਹੋ ਗਿਆ। ਜਲਾਹਿਆ ਉਹਨੂੰ ਲੈ ਕੇ ਮੱਥਾ ਟੇਕਣ ਵਾਸਤੇ ਜਦੋਂ ਆਏ, ਕਹਿਣ ਲੱਗੇ, ਕੀ ਗੱਲ ਹੈ? ਗੁਰੂ ਅਮਰਦਾਸ ਜੀ ਆਪਣੀ ਸੇਵਾ ਦੇ ਵਿੱਚ ਜੁਟੇ ਹੋਏ ਨੇ, ਆਪਣੇ ਕੰਮ ਦੇ ਵਿੱਚ, ਕਿਉਂਕਿ ਆਪਾਂ ਬਚਨ ਪੜ੍ਹ ਰਹੇ ਹਾਂ ਨਾ ਕਿ ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਕੋਈ ਨਿੰਦਿਆ ਵੀ ਕਰੇ ਤੇ ਜਿਹੜਾ ਪਰਮੇਸ਼ਰ ਦਾ ਸਿਮਰਨ ਕਰਨ ਵਾਲਾ ਆਪਣਾ ਸੁਭਾਅ ਨਹੀਂ ਬਦਲਦਾ, ਉਹ ਗੁਣ ਗਾਈ ਜਾਂਦਾ, ਪਿੱਛੇ ਨਹੀਂ ਹਟਦਾ। ਹੁਣ ਜਦੋਂ ਝੱਲ ਵੇਖਿਆ, ਮੱਥਾ ਟੇਕਿਆ, ਸਾਰਾ ਹਾਲ ਸੁਣਾਇਆ ਪਿਆਰਿਓ, ਤੇ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਸੱਦਿਆ। ਕਹਿਣ ਲੱਗੇ, ਭਲਿਆ ਪੁਰਸ਼ਾ, ਆਹ ਕੀ ਕਰ ਰਿਹਾ? ਕਹਿੰਦੇ, ਜੀ ਕੀ ਹੋ ਗਿਆ? ਕਹਿੰਦੇ, ਥੋੜ੍ਹੇ ਜਿਹੇ ਫਿੱਕੇ ਬਚਨ ਬੋਲੇ ਹੀ, ਇਹਨੂੰ ਝੱਲ ਹੋ ਗਿਆ। ਕਹਿੰਦੇ, ਭਲਿਆ ਪੁਰਸ਼ਾ, ਕਿਸੇ ਨੂੰ ਮਾੜਾ ਨਹੀਂ ਬੋਲਣਾ। ਜੇ ਕੋਈ ਨਿੰਦਿਆ ਚੁਗਲੀ ਕਰਦਾ ਵੀ ਹੈ ਨਾ, ਤੇ ਭਲਾ ਹੀ ਕਹਿਣਾ ਹੈ। ਇਹ ਤੇਰੇ ਬੋਲਣ ਦੇ ਨਾਲ ਹੁਣ ਇਹਨੂੰ ਝੱਲ ਹੋ ਗਿਆ, ਇਹਦਾ ਝੱਲ ਤੂੰ ਹੀ ਠੀਕ ਕਰ ਸਕਦਾ। ਢਹਿ ਕੇ ਚਰਨਾਂ ਤੇ ਪੈ ਗਏ ਗੁਰੂ ਅੰਗਦ ਦੇਵ ਜੀ। ਕਹਿਣ ਲੱਗੇ, ਜੀ ਤੁਹਾਡੀਆਂ ਤੁਸੀਂ ਜਾਣੋ, ਸਾਡੇ ਤੇ ਮੂੰਹੋਂ ਡਿੱਗਣ ਕਰਕੇ, ਬਜ਼ੁਰਗ ਹਾਂ, 80 ਸਾਲ ਦੀ ਉਮਰ ਹੈ, ਮੱਤ ਵੀ ਹੁਣੇ ਵੀ ਹੋ ਗਏ ਆ, ਦਿਲ ਵੀ ਕਾਹਲਾ ਪੈਂਦਾ ਹੈ, ਬੋਲ ਵੀ ਉੱਚੀ ਹੋ ਗਿਆ ਹੈ, ਤੇ ਗੁੱਸੇ ਨਾਲ ਕਿੱਲੇ ਨਾਲ ਵੱਜੇ ਹੋਵਾਂਗੇ, ਮੂੰਹੋਂ ਨਿਕਲ ਗਿਆ ਹੋਵੇਗਾ। ਇਹਨਾਂ ਦਾ ਝੱਲ ਤੁਸੀਂ ਠੀਕ ਕਰ ਸਕਦੇ ਹੋ। ਸੋ ਉਹਨਾਂ ਦਾ ਝੱਲ ਠੀਕ ਕੀਤਾ ਔਰ ਗੁਰੂ ਸਾਹਿਬ ਦੀ ਤਪੱਸਿਆ ਪੂਰੀ ਹੋਈ। 12 ਸਾਲ ਗਾਗਰ ਢੋਈ ਪਿਆਰਿਓ, ਤੇ ਗੁਰੂ ਦੀ ਕਿਰਪਾ ਹੋਈ, ਫਿਰ ਉਹਨਾਂ ਨੂੰ ਗੁਰਗੱਦੀ ਪ੍ਰਾਪਤ ਹੋਈ, ਗੁਰਗੱਦੀ ਤੇ ਬੈਠੇ। ਜਿਹਨੂੰ ਕਹਿੰਦੇ ਸੀ ਅਮਰੋਂ ਨਥਾਵਾਂ, ਜਿਹਨੂੰ ਕਹਿੰਦੇ ਸੀ ਨੁਗਰਾ, ਅੱਜ ਉਹ ਆਪ ਗੁਰੂ ਬਣ ਗਿਆ। ਸੋ ਅੱਗੇ, ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਤੇ ਪਿਆਰਿਓ, ਜੋ ਕੁਛ ਕਰਦਾ ਹੈ ਉਹ ਪਰਮੇਸ਼ਰ ਆਪ ਕਰਦਾ ਹੈ ਤੇ ਆਪਣੇ ਆਪ ਹੀ ਸਾਨੂੰ ਕਾਰ ਵਿਹਾਰ ਤੇ ਲਾਉਂਦਾ ਹੈ। ਹਰ ਆਪੇ ਹੀ ਮੱਤ ਦੇਵੇ ਸੁਆਮੀ। ਪਿਆਰਿਓ, ਮੱਤ ਵੀ ਉਹ ਆਪੇ ਬਖਸ਼ਿਸ਼ ਕਰਦਾ ਹੈ। ਹਰ ਆਪੇ ਬੋਲ ਬੁਲਾਵੈ, ਬੋਲ ਬੁਲਾਰਾ ਵੀ ਉਹੀ ਕਢਾਉਂਦਾ ਹੈ।
ਜੇ ਗੁਰੂ ਅਮਰਦਾਸ ਦੇ ਮੂੰਹ ਦੇ ਵਿੱਚੋਂ ਬੋਲ ਨਿਕਲੇ, ਉਹਨੂੰ ਝੱਲ ਹੋਇਆ। ਜੇ ਗੁਰੂ ਅਮਰਦਾਸ ਜੀ ਸੇਵਾ ਕਰਦੇ ਨੇ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਸੇਵਾ ਕਰਦੇ ਨੇ। ਹਰ ਆਪੇ ਪੰਚ ਤਤ ਵਿਸਥਾਰਾ ਵਿੱਚ ਧਾਤੂ ਪੰਚ ਆਪ ਪਾਵੇ। ਪਿਆਰਿਓ, ਮਨੁੱਖ ਨੂੰ ਪੰਜਾਂ ਤੱਤਾਂ ਤੋਂ, ਅੱਗ ਹੈ, ਪਾਣੀ ਹੈ, ਹਵਾ ਹੈ, ਸੋ ਜ਼ਮੀਨ ਹੈ, ਮਿੱਟੀ ਹੈ, ਅਸਮਾਨ ਹੈ, ਇਹਨਾਂ ਤੱਤਾਂ ਤੋਂ ਪੰਜ ਧਾਤੂ ਬਣਾ ਕੇ ਅੱਗ ਤੋਂ ਰੂਪ ਲੈ ਲਿਆ, ਹਵਾ ਤੋਂ ਸਪਰਸ਼ ਲੈ ਲਿਆ, ਆਕਾਸ਼ ਤੋਂ ਚਾਨਣ ਲੈ ਲਿਆ। ਇਸ ਤਰ੍ਹਾਂ ਕਰਕੇ ਪੰਜੇ ਧਾਤੂ ਪੰਜਾਂ ਤੱਤਾਂ ਦੇ ਵਿੱਚੋਂ ਲੈ ਕੇ ਮਨੁੱਖ ਦੇ ਵਿੱਚ ਪਾ ਕੇ ਮਨੁੱਖ ਨੂੰ ਸਾਬਤਾ ਸੂਰਤ ਬਣਾ ਦਿੱਤਾ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਤੇ ਜੇ ਸਤਿਗੁਰੂ ਦੇ ਦਰ ਤੇ ਪਿਆਰਿਓ ਆਈਏ, ਹਾਜ਼ਰੀਆਂ ਭਰੀਏ, ਜੇ ਕੋਈ ਮਨ ਦੇ ਵਿੱਚ ਮਨ ਮੁਟਾਵ ਵੀ ਹੋਵੇ, ਜੇ ਕੋਈ ਝਗੜੇ ਵਾਲੀ ਗੱਲ ਵੀ ਹੋਵੇ, ਤੇ ਸਤਿਗੁਰੂ ਕਿਰਪਾ ਕਰ ਦਿੰਦਾ ਪਿਆਰਿਓ, ਉਹ ਆਪੇ ਖਤਮ ਕਰ ਦਿੰਦਾ ਹੈ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ
ਜੋ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।